2200 kg ਦੀ ਲਿਫਟ ਆ ਜੀ। ਇਹਦੀ ਜਿਹੜੀ ਸ਼ੋਅ ਆ, ਸ਼ੋਅ ਯੂਰਪ ਤੋਂ ਡਿਜ਼ਾਈਨ ਹੋਈ ਆ ਤੇ ਯੂਰਪ ਦਾ ਹੀ ਉਹਨੂੰ ਕਲਰ ਆ ਜਿਹੜਾ ਤੁਸੀਂ ਵੇਖੋਗੇ, ਇੱਕ ਵੱਖਰਾ ਜਿਹਾ ਰੰਗ ਸੋਨਾਲੀਕਾ ਨੇ ਵਿਖਾਇਆ। ਇਹ ਵੱਖਰਾ ਜਿਹਾ ਮੈਟੈਲਿਕ ਕਲਰ ਜਿਹਨੂੰ ਆਪਾਂ ਕਹਿ ਸਕਦੇ ਆ ਕਾਰਾਂ ਵਾਲਾ। ਬਾਕੀ ਇਹਦਾ ਇੰਜਨ ਦੀ ਸੀਸੀ ਬਾਰੇ ਸਾਨੂੰ ਕੋਈ ਏਡੀ ਖਾਸ ਨੌਲੇਜ ਹੈ ਨਹੀਂਗੀ। ਇਹ 65 HP ਚ ਆ, CRD ਚ ਆ। ਸਭ ਤੋਂ ਵੱਡੀ ਗੱਲ ਸੋਨਾਲੀਕਾ ਦੀ ਕਿ ਜਿਹੜੇ ਆ ਫੈਂਡਰ ਆ, ਜੇ ਆਪਾਂ ਬਾਹਰੋਂ ਲਵਾਈਏ 10,000 ਦੇ, 11 ਦੇ ਫੈਂਡਰ ਲੱਗਦੇ ਆ ਤੇ ਇਹ ਕੰਪਨੀ ਵੱਲੋਂ ਹੀ ਇਹਨੂੰ ਆ ਰਹੇ ਆ ਜਿਹੜੇ ਫੈਂਡਰ ਆ। ਤੇ ਬਾਕੀ ਇੱਧਰ ਦੀ ਆ ਜਾ ਮੇਰਾ ਭਰਾ। ਲੁੱਕ ਜਿੱਦਾਂ ਕਿ ਕਹਿ ਸਕਦੇ ਆ ਆਪਾਂ, ਲੁੱਕ ਬਹੁਤ ਸੋਹਣੀ ਆ ਟਰੈਕਟਰ ਦੀ। ਜਾਲੀਆਂ ਵਗੈਰਾ ਦਿੱਤੀਆਂ ਵੀ ਗਰਮ ਹੋਣ ਵਾਲਾ ਚੱਕਰ ਨਹੀਂ। ਹਿੱਸਾ ਸੋਨਾਲੀਕਾ ਦਾ ਤੁਸੀਂ ਵੇਖ ਸਕਦੇ ਜੇ, ਮੈਨੂੰ ਲੱਗਦਾ ਸੋਨਾਲੀਕਾ ਦਾ ਹੀ ਡਿਜ਼ਾਈਨ ਆ ਇਹ ਹਿੱਸਾ। 4x4 ਚ ਆ। ਇਹਨੂੰ ਫਰੰਟ ਟਾਇਰ ਹੈਗੇ ਆ 11 2 24 ਦੇ ਤੇ ਮਗਰਲੇ ਟਾਇਰ ਦੇਖਦੇ ਆ। ਬਾਕੀ ਇੱਧਰ ਦੀ ਆ ਜਾ ਮੇਰਾ ਵੀਰ। 4D air cooling, power steering, CRDS engine, term 4 ਤੇ ਇਹ CRD ਚ ਆ ਗਿਆ ਜੀ, ਠੀਕ ਆ। ਆ ਪਲੇਟ ਲੱਗੀ, ਇਹਦੀ ਪਲੇਟ ਵਿਖਾ ਦੇ, ਐਮਿਸ਼ਨ ਕੰਟਰੋਲ ਇਨਫੋਰਮੇਸ਼ਨ, ਠੀਕ ਆ ਬਾਈ। ਇਹ ਪਲੇਟ ਦੇਖ ਸਕਦੇ ਹੋ ਆ। ਬਾਕੀ ਇਹਦਾ ਸਿਸਟਮ ਵਗੈਰਾ ਲੱਗਾ ਵਾ। ਆ ਫਿਲਟਰ ਵਗੈਰਾ ਦਾ ਵੇਖੋ ਕਿੱਡਾ ਸੋਹਣਾ ਯਾਰ, ਫਿਲਟਰ ਦੇ ਕਵਰ ਲਾਇਆ ਬਣਾ ਕੇ ਹਨਾ, ਹਰੇਕ ਚੀਜ਼ ਨੂੰ ਕਵਰ ਕੀਤਾ ਵੀ ਕਿਤੇ ਵੀ ਅੜੇ ਨਾ, ਟੁੱਟੇ ਨਾ। ਬਾਕੀ ਆ ਪਲੇਟਫਾਰਮ ਵੇਖੋ ਕਿੱਡਾ ਸੋਹਣਾ ਟਰੈਕਟਰ ਨੂੰ ਦਿੱਤਾ ਵਾ, ਵੀ ਬਹੁਤ ਹੀ ਸ਼ਾਨਦਾਰ ਚੀਜ਼ ਆ ਜਿਹੜੀ। ਤੇ ਆ ਫੁੱਟ ਰੈਸਟ, ਦੋ ਦੋ ਫੁੱਟ ਰੈਸਟ, ਫਿਰ ਇਹ ਵੀ ਨਹੀਂ ਵੀ ਕੋਈ ਕੱਚੇ ਕੂਲੇ, ਪੂਰੇ ਹੈਵੀ ਡਿਊਟੀ ਫੁੱਟ ਰੈਸਟ ਆ। ਮਗਰਲੇ ਟਾਇਰ ਇਹਨੂੰ 16 9 30 ਦੇ ਆ ਗਏ, 16 9 30 ਦੇ ਮਗਰਲੇ ਟਾਇਰ ਆ ਤੇ ਇਹ ਹਾਈ ਲੋ ਮੀਡੀਅਮ 3 ਸਪੀਡ ਆ ਇਹਦੇ ਜੇ ਆਪਾਂ।